ਹੁਣ ਕਹਿੰਦੇ ਭੀਮ ਚੰਦ ਨੇ ਵੇਖਿਆ ਦਿਆਲ ਸੂਰਮਾ ਅੜ ਗਿਆ ਤੇ ਉਹ ਗੁਰੂ ਜੀ ਪਾਸ ਆਇਆ ਤੇ ਕਿਹਾ ਭੀਮ ਚੰਦ ਨੇ ਗੁਰੂ ਮਹਾਰਾਜ ਨੂੰ, ਫਤਿਹ ਕਿਉਂ ਨਾ ਲੇਤੇ ਕਰੋ ਆਪ ਟਾਰਾ। ਮਹਾਰਾਜ ਕਿਰਪਾ ਕਰੋ, ਆ ਸੂਰਮਾ ਅੜਿਆ ਹੋਇਆ ਆ, ਮੇਰੀ ਲਾਜ ਰੱਖੋ। ਸੁਣੀ ਬੇਨਤੀ ਸ੍ਰੀ ਗੁਰੂ ਵੀਰ ਭਾਰੀ, ਲਈ ਦਾਸ ਤੇ ਸੋ ਤਫੰਗੈ ਸਵਾਰੀ। ਜਦੋਂ ਭੀਮ ਚੰਦ ਨੇ ਬੇਨਤੀ ਕੀਤੀ, ਮਹਾਰਾਜ ਆ ਦਿਆਲ ਬਿੱਜੜ ਵਾਲੀਆ ਬਹੁਤ ਆਪਣੇ ਬੰਦਿਆਂ ਨੂੰ ਮਾਰ ਰਿਹਾ ਆ, ਆਪਣੇ ਸਿਪਾਹੀਆਂ ਦਾ ਨੁਕਸਾਨ ਕਰ ਰਿਹਾ ਆ। ਤੇ ਸੇਵਕ ਤੋਂ ਲੈ ਕੇ ਬੰਦੂਕ ਮਹਾਰਾਜ ਨੇ ਸੰਭਾਲੀ ਤੇ ਬਰੂਦ ਪਾਇਆ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਤੇ ਬਿੱਜੜ ਵਾਲੀਆ ਦਿਆਲ ਵੇਖਿਆ ਵੀ ਮੈਦਾਨੇ ਜੰਗ ਵਿੱਚ ਖੰਭੇ ਦੀ ਤਰ੍ਹਾਂ ਖੜ ਕੇ ਨਾ ਭੀਮ ਚੰਦ ਦੇ ਵੈਰੀਆਂ, ਭੀਮ ਚੰਦ ਦੇ ਸਿਪਾਹੀਆਂ ਦਾ ਨੁਕਸਾਨ ਕਰ ਰਿਹਾ ਹੈ। ਤੇ ਸੱਚੇ ਪਾਤਸ਼ਾਹ ਮਹਾਰਾਜ ਨੇ ਘੋੜੇ ਨੂੰ ਤੇਜ਼ ਕਰਕੇ ਇੱਧਰ ਉੱਧਰ ਫੇਰਿਆ ਤੇ ਨਿਸ਼ਾਨੇ ਨੂੰ ਚੰਗੀ ਤਰ੍ਹਾਂ ਲਗਾਇਆ। ਕਰਿਓ ਨੇੜ ਜਾਈ ਫਿਰੇ ਜੰਗ ਮਾਹੀ। ਉਸ ਦੇ ਨੇੜੇ ਜਾ ਕੇ ਜੰਗ ਦੇ ਮੈਦਾਨ ਵਿੱਚ ਫਿਰੇ ਮਹਾਰਾਜ। ਘੋੜੇ ਨੂੰ ਅੱਗੇ ਵਧਾ ਕੇ ਬੰਦੂਕ ਨੂੰ ਸੰਭਾਲਿਆ ਤੇ ਉੱਚੇ ਖੜੇ ਨੂੰ ਵੰਗਾਰਿਆ ਮਹਾਰਾਜ ਨੇ। ਉੱਚੀ ਜਗ੍ਹਾ ਤੇ ਖੜਾ ਸੀ। ਪਾਤਸ਼ਾਹ ਕਹਿੰਦੇ ਸਾਵਧਾਨ ਹੋ ਜਾ, ਉਹਨੂੰ ਕਹਿੰਦੇ। ਘਨੇ ਵੀਰ ਮਾਰੇ ਅਰਿਓ ਕੋ ਨਾ ਆਗੇ, ਤੇ ਬਹੁਤ ਸੂਰਬੀਰ ਮਾਰੇ ਨੇ, ਕੋਈ ਵੀ ਤੇਰੇ ਅੱਗੇ ਅੜਿਆ ਨਹੀਂ। ਤੇ ਮਹਾਰਾਜ ਕਹਿੰਦੇ ਹੁਣ ਤੈਨੂੰ ਮਾਰਨ ਵਿੱਚ ਇੱਕੋ ਵਾਰ ਲੱਗੇਗਾ। ਸੁਣੀ ਦਿਆਲ ਨੇ ਤੀਰ ਤੀਖੇ ਚਲਾਏ। ਜਦੋਂ ਦਿਆਲ ਬਿੱਜੜ ਵਾਲੀਏ ਨੇ ਗੱਲ ਸੁਣੀ ਤਾਂ ਉਹਨੇ ਮਹਾਰਾਜ ਤੇ ਤੀਰ ਚਲਾਏ ਪਾਤਸ਼ਾਹ ਦੇ ਉੱਪਰ। ਜਦੋਂ ਸਤਿਗੁਰਾਂ ਤੇ ਤੀਰ ਚਲਾਏ ਤਾਂ ਮਹਾਰਾਜ ਨੇ ਘੋੜੇ ਨੂੰ ਇੱਧਰ ਉੱਧਰ ਕਰਕੇ ਤੇ ਪਾਤਸ਼ਾਹ ਨੇ ਆਪਣਾ ਬਚਾਓ ਕੀਤਾ। ਸਹੋ ਮੋਰ ਤੀਰੰਗ ਬਚੋ ਆਪ ਨਾਹੀ। ਤੇ ਮਹਾਰਾਜ ਨੂੰ ਬੋਲਿਆ, ਕਹਿੰਦਾ ਮੇਰਾ ਤੀਰ ਸਹੋ, ਤੁਸੀਂ ਬਚੋਗੇ ਨਹੀਂ। ਸੱਚੇ ਪਾਤਸ਼ਾਹ ਨੂੰ ਕਹਿਣ ਲੱਗਾ। ਗੁਰੂ ਸ਼ੇਰ ਕੈ ਬੇਗ ਤਿਆਗੀ ਤੁਫੰਗਾ, ਚਲੀ ਸ਼ੋਕ ਗੋਰੀ ਲੱਗੀ ਜਾਏ ਅੰਗਾ। ਗੁਰੂ ਜੀ ਨੇ ਇਹ ਸੁਣ ਕੇ ਗੋਲੀ ਚਲਾਈ ਤੇ ਗੋਲੀ ਸ਼ੂਕਦੀ ਹੋਈ ਗਈ ਤੇ ਦਿਆਲ ਦੇ ਅੰਗ ਨੂੰ ਜਾ ਕੇ ਲੱਗੀ। ਗਿਰਿਓ ਭੂਮ ਬੀਚੰਗ ਮਹਾ ਰੋਸ ਰਾਚਾ। ਤੇ ਜਦੋਂ ਨਾ ਗੁਰੂ ਪਿਆਰੀ ਸਾਧ ਸੰਗਤ ਜੀ ਜਾ ਕੇ ਲੱਗੀ ਦਿਆਲ ਨੂੰ ਤੇ ਧਰਤੀ ਤੇ ਡਿੱਗ ਪਿਆ, ਪਾਣੀ ਵੀ ਨਹੀਂ ਮੰਗਿਆ। ਇੱਕੋ ਨਿਸ਼ਾਨੇ ਨਾਲ, ਇੱਕੋ ਗੋਲੀ ਨਾਲ ਮਹਾਰਾਜ ਨੇ ਅਗਲੇ ਜਹਾਨ ਤੋਰ ਦਿੱਤਾ। ਬਿੱਜੜ ਵਾਲੀਆ ਦਿਆਲ ਸੀ ਜਿਹੜਾ, ਉਹਨੂੰ ਪਹਾੜੀ ਰਾਜਾ ਸੀ।
ਕਹਿੰਦੇ ਮੰਨੋ ਇਦਾਂ ਵੀ ਜਿਵੇਂ ਨਾ ਬੜੀ ਹਨੇਰੀ ਚੱਲੇ ਤੇ ਵੱਡਾ ਬ੍ਰਿਛ ਟੁੱਟ ਕੇ ਡਿੱਗਦਾ ਨਾ, ਐਦਾਂ। ਪਰਿਓ ਤੁੰਡ ਬਾਇਓ ਭਇਓ ਸੀਸ ਨੰਗਾ, ਮੂੰਹ ਅੱਡਿਆ ਰਹਿ ਗਿਆ, ਸਿਰ ਨੰਗਾ ਸੀ ਤੇ ਲਹੂ ਸਰੀਰ ਚੋਂ ਨਿਕਲ ਕੇ ਤੇ ਫੈਲ ਗਿਆ ਚਾਰੇ ਪਾਸੇ, ਆਸੇ ਪਾਸੇ। ਮਰਿਓ ਮਾਰ ਮਾਰੰ ਬਕੰਤੇ ਸਰੋਸੰ। ਹੁਣ ਬਿੱਜੜ ਵਾਲੀਏ ਨੂੰ ਮਹਾਰਾਜ ਨੇ ਇੱਕੋ ਨਿਸ਼ਾਨੇ ਨਾਲ ਹੀ ਮਾਰ ਦਿੱਤਾ। ਮਰਿਓ ਮਾਰ ਮਾਰੰ ਬਕੰਤੇ ਸਰੋਸੰ। ਇਸ ਤਰ੍ਹਾਂ ਦਿਆਲ ਮਾਰਿਆ ਗਿਆ ਤੇ ਸੈਨਾ ਨੇ ਵੇਖਿਆ। ਆਪਾਂ ਅੱਗੇ ਵੀ ਇਹ ਜ਼ਿਕਰ ਕਰਦੇ ਹੁੰਨੇ ਆ ਵੀ ਜਦੋਂ ਮੁਖੀ ਮਾਰਿਆ ਜਾਵੇ ਨਾ, ਆਮ ਸਿਪਾਹੀ ਤਾਂ ਮਰਦੇ ਨੇ, ਕੋਈ ਵੱਡੀ ਗੱਲ ਨਹੀਂ ਹੁੰਦੀ। ਆਮ ਸਿਪਾਹੀਆਂ ਦੀ ਤਾਂ ਗਿਣਤੀ ਬਹੁਤ ਹੁੰਦੀ ਆ ਮਰਨ ਵਾਲਿਆਂ ਦੀ, ਪਰ ਜਦੋਂ ਕੋਈ ਮੁਖੀ ਮਾਰਿਆ ਜਾਂਦਾ ਨਾ ਤੇ ਉਹ ਵੱਡੀ ਤੋਂ ਵੱਡੀ ਸੈਨਾ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ। ਵੱਡੀ ਤੋਂ ਵੱਡੀ ਸੈਨਾ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ। ਮਤਲਬ ਸੈਨਾ ਧੀਰਜ ਹਾਰ ਜਾਂਦੀ ਹੈ, ਬਾਕੀ ਸੈਨਾ ਜਿਹੜੀ ਹੈ। ਕਟੌਚੀ ਕਿਰਪਾਲੰ ਬਲੋਕਿਓ ਦਿਆਲਾ ਹੁਤੇ ਔਰ ਸੈਲੰ ਪਤੀ ਧੀਰ ਹਾਲਾ। ਕਿਰਪਾਲ ਕਟੌਚੀਏ ਨੇ ਦਿਆਲ ਨੂੰ ਮਰਿਆ ਵੇਖਿਆ ਨਾ ਜਦੋਂ, ਹੁਣ ਨਾਲ ਦਾ ਬਰਾਬਰ ਦਾ ਪਹਾੜੀ ਰਾਜਾ ਸੀ ਕਿਰਪਾਲ ਕਟੌਚੀਏ ਦੇ ਬਰਾਬਰ ਦਾ ਪਹਾੜੀ ਰਾਜਾ, ਜਦੋਂ ਮਰਿਆ ਵੇਖਿਆ ਬਾਕੀ ਪਹਾੜੀਏ ਵੀ ਅੰਦਰੋਂ ਡੋਲ ਗਏ। ਤੇ ਇਉਂ ਮੰਨੋ ਭਾਈ ਸਾਹਿਬ ਲਿਖਦੇ ਨੇ ਜਿਵੇਂ ਨਾ ਮਹਾਰਾਜ ਨੇ ਜੰਗ ਦਾ ਤਖਤਾ ਤੋੜ ਦਿੱਤਾ ਹੋਵੇ, ਮਹਾਰਾਜ ਨੇ ਗੱਡੇ ਹੋਏ ਖੰਭੇ ਨੂੰ ਪੁੱਟ ਦਿੱਤਾ ਹੋਵੇ। ਵੈਰੀਆਂ ਵਿੱਚ ਸੋਗ ਫੈਲ ਗਿਆ, ਮਾਨੋ ਕਿਲੇ ਦੀ ਜਿਹੜੀ ਓਟ ਹੈ ਢਹਿ ਗਈ ਹੋਵੇ। ਜਦੋਂ ਭੀਮ ਚੰਦ ਨੇ ਵੇਖਿਆ ਸੱਚੇ ਪਾਤਸ਼ਾਹ ਨੇ ਇੱਕੋ ਨਿਸ਼ਾਨੇ ਨਾਲ ਹੀ ਮਾਰ ਦਿੱਤਾ ਦਿਆਲ ਬਿੱਜੜ ਵਾਲੀਆ, ਤੇ ਭੀਮ ਚੰਦ ਬੜਾ ਮਾਣ ਮਹਿਸੂਸ ਕਰਨ ਲੱਗਾ। ਪ੍ਰਿਥੀ ਚੰਦ ਆਦੰਗ ਅਨੰਦੇ ਬਲੰਦੇ, ਅਬੈ ਹੋਇ ਨਾ ਠਾਂਡੇ ਡਰੈ ਛਤਰ ਮੰਦੇ। ਪ੍ਰਿਥੀ ਚੰਦ ਜਿਹੜਾ ਸੀ ਭੀਮ ਚੰਦ ਦੇ ਨਾਲ ਦਾ ਸਾਥੀ ਪਹਾੜੀ ਰਾਜਾ, ਕਹਿੰਦਾ ਹੁਣ ਵੈਰੀ ਡਰ ਜਾਣਗੇ। ਕਹਿੰਦਾ ਇਸ ਤਰ੍ਹਾਂ ਇੱਕ ਤਾਂ ਬਿੱਜੜ ਵਾਲੀਆ ਮਾਰਿਆ ਗਿਆ ਤੇ ਦੂਜਾ ਉੱਤੋਂ ਹਮਲਾ ਕਰ ਦਿੱਤਾ ਬੜਾ ਸਖਤ ਇਹਨਾਂ ਨੇ ਹੋਰ ਵੀ। ਉਹ ਪਹਿਲਾਂ ਹੀ ਡੋਲ ਗਏ ਸੀ। ਆਪਾਂ ਅੱਗੇ ਵੀ ਜ਼ਿਕਰ ਕੀਤਾ, ਜੰਗ ਤਾਂ ਅੰਦਰ ਦੀ ਹੈ ਸਾਰੀ, ਅੰਦਰੋਂ ਬੰਦਾ ਦਲੇਰ ਹੈ ਤੇ ਜੰਗ ਜੇ ਅੰਦਰ ਡੋਲ ਗਿਆ ਤੇ ਬਸ ਉੱਥੇ ਹੀ ਪੈਰ ਖਿਸਕ ਜਾਂਦੇ ਨੇ, ਥਿੜਕ ਜਾਂਦੇ ਨੇ।
ਹੁਣ ਸਾਥੀ ਮਾਰਿਆ ਜਾਣ ਕਰਕੇ ਡੋਲ ਗਏ ਪਹਾੜੀਏ, ਤੇ ਡੋਲ ਗਏ ਤੇ ਇਧਰੋਂ ਹਮਲਾ ਹੋਇਆ, ਉਹਨਾਂ ਦੀ ਕਾਫੀ ਸੈਨਾ ਦਾ ਜਿਹੜਾ ਸੀ ਨੁਕਸਾਨ ਹੋ ਗਿਆ। ਗੁਰੂ ਪਿਆਰਿਓ, ਕੁਝ ਕੁ ਵੈਰੀ ਤਾਂ ਭੱਜ ਗਏ ਤੇ ਕੁਝ ਕੁ ਅੜੇ ਰਹੇ। ਸੱਚੇ ਪਾਤਸ਼ਾਹ ਨੇ ਹੱਥ ਵਿੱਚ ਧਨੁੱਖ ਪਕੜਿਆ, ਪਾਤਸ਼ਾਹ ਨੇ, ਧੰਨ ਕਲਗੀਧਰ ਜੀ ਨੇ ਧਨੁੱਖ ਲੈ ਕੇ ਘੋੜੇ ਤੇ ਸਵਾਰ ਨੇ ਮਹਾਰਾਜ ਘੋੜੇ ਨੂੰ ਟਪਾਇਆ ਤੇ ਬੜੀ ਤੇਜ਼ੀ ਨਾਲ ਭੱਥੇ ਵਿੱਚੋਂ ਤੀਰ ਕੱਢਿਆ ਮਹਾਰਾਜ ਨੇ। ਗੁਣ ਬਿਖੈ ਸੰਧ ਕਰ ਤਾਣ ਤਾਨ, ਰਿਸ ਧਰ ਵਿਸਾਲ ਮੁਚਕੰਤ ਬਾਣ। ਕਹਿੰਦੇ ਜਦੋਂ ਪਾਤਸ਼ਾਹ ਨੇ ਤੀਰ ਛੱਡਿਆ ਨਾ, ਚਿੱਲੇ ਚੋਂ ਬੜੇ ਜ਼ੋਰ ਨਾਲ ਖਿੱਚ ਕੇ ਤੀਰ ਸ਼ੂਕਦਾ ਬੜੀ ਤੇਜ਼ੀ ਨਾਲ ਗਿਆ। ਹੁਣ ਜਦੋਂ ਸਤਿਗੁਰਾਂ ਦਾ ਤੀਰ ਚੱਲਦਾ ਨਾ, ਇਹ ਕੇਵਲ ਕਹਿਣ ਮਾਤਰ ਬਾਤ ਨਹੀਂ, ਭੁਚਾਲ ਆ ਜਾਂਦਾ ਆ ਮੈਦਾਨੇ ਜੰਗ ਦੇ ਵਿੱਚ, ਭੁਚਾਲ, ਤੜਥੱਲੀ ਮੱਚ ਜਾਂਦੀ ਹੈ ਜਦੋਂ ਦੁਸ਼ਮਣ ਵੇਖਦਾ ਨਾ ਵੀ ਸਤਿਗੁਰਾਂ ਨੇ ਕਮਾਨ ਚੁੱਕ ਲਈ ਹੈ। ਕਿਉਂਕਿ ਮਹਾਰਾਜ ਦਾ ਪਹਿਲੀ ਗੱਲ ਤਾਂ ਤੀਰ ਕਦੇ ਖਾਲੀ ਨਹੀਂ ਜਾਣਾ। ਦੂਜੀ ਗੱਲ, ਮਹਾਰਾਜ ਦਾ ਇੱਕ ਤੀਰ ਪਤਾ ਹੀ ਨਹੀਂ ਕਿੰਨਿਆਂ ਨੂੰ ਪਰੋ ਦੇਵੇ। ਇਹ ਕੋਈ ਆਮ ਤੀਰ ਤਾਂ ਹੈ ਨਹੀਂ ਵੀ ਚਲਾਉਣ ਵਾਲਾ ਸੂਰਮਾ ਵੀ ਕੋਈ ਆਮ ਨਹੀਂ ਹੈਗਾ। ਇਸ ਲਈ ਉਹ ਤੀਰ ਨੇ ਪਤਾ ਨਹੀਂ ਕਿੰਨਿਆਂ ਕੁ ਦੇ ਵਿੱਚ ਦੀ ਲੰਘਣਾ ਆ, ਜਿੰਨੇ ਅੱਗੇ ਆ ਗਏ ਨਾ ਹੁੰਦੇ ਓਨੇ ਵਿੱਚ ਦੀ ਲੰਘ ਜਾਣਾ ਆ। ਤੇ ਹੁਣ ਮੈਦਾਨੇ ਜੰਗ ਦੇ ਵਿੱਚ ਤਾਂ ਬਕਾਇਦਾ ਪਿੱਠਾਂ ਨਾਲ ਪਿੱਠਾਂ ਜੋੜ ਕੇ ਲੜਿਆ ਜਾਂਦਾ ਆ, ਬਕਾਇਦਾ ਇੰਨੀ ਭੀੜ ਹੁੰਦੀ ਹੈ ਮੈਦਾਨੇ ਜੰਗ ਦੇ ਵਿੱਚ, ਤਾਂ ਖਾਲੀ ਥੋੜੀ ਹੈ। ਇਸ ਲਈ ਜਿਹਨੂੰ ਵੇਖ ਕੇ ਭਾਈ ਸਾਹਿਬ ਲਿਖਦੇ ਨੇ ਸੂਰਬੀਰ ਭੈ ਭੀਤ ਹੋ ਜਾਂਦੇ ਨੇ। ਸ਼ਤਰਨ ਬੀਚ ਕਰ ਰੌਰ ਡਾਰ, ਵੈਰੀਆਂ ਵਿੱਚ ਰੌਲਾ ਮੱਚ ਗਿਆ, ਧੀਰਜ ਨਹੀਂ ਰਹਿ ਗਿਆ ਵੈਰੀਆਂ ਦੇ ਵਿੱਚ, ਇੱਧਰ ਉੱਧਰ ਭੱਜਦੇ ਨੇ, ਬਚਦੇ ਨੇ ਤੀਰ ਤੋਂ ਮਹਾਰਾਜ ਦੇ। ਸਤਿਗੁਰਾਂ ਨੇ ਇੱਕ ਹੋਰ ਤੀਰ ਕੱਢਿਆ, ਹੱਥ ਦੇ ਜ਼ੋਰ ਨਾਲ ਉਹਨੂੰ ਤੀਰ ਦੇ ਚਿੱਲੇ ਵਿੱਚ ਜੋੜਿਆ ਉਸ ਤੀਰ ਨੂੰ। ਜਦੋਂ ਖਿੱਚਦੇ ਮਹਾਰਾਜ, ਧਨੁੱਖ ਜਿਹੜੀ ਹੈ ਨਾ, ਜਿਹੜੀ ਧਨੁੱਖ ਹੈ ਜਿਹਦੇ ਵਿੱਚ ਰੱਖ ਕੇ ਤੀਰ ਚਲਾਇਆ ਜਾਂਦਾ, ਚਰੜ ਚਰੜ ਕਰਦੀ ਹੈ ਉਹ, ਐ ਆਵਾਜ਼ ਆਉਂਦੀ ਹੈ। ਤੀਰ ਫਿਰ ਚੱਲ ਗਿਆ, ਸ਼ੂਕਦਾ ਤੀਰ ਸੂਰਮਿਆਂ ਦੇ ਸਰੀਰਾਂ ਦੇ ਵਿੱਚ ਦੀ ਐ ਲੰਘਦਾ ਜਿਵੇਂ ਵਰਮਾ ਲੰਘਦਾ ਹੁੰਦਾ ਹੈ। ਵੈਰੀਆਂ ਨੂੰ ਤੱਕ ਤੱਕ ਕੇ ਮਾਰਦੇ ਨੇ ਮਹਾਰਾਜ। ਕਰਿਅੰਤ ਸ਼ੀਘਰ ਨਕਸੰਤ ਬਾਣ, ਫੇਰ ਤੀਰ ਕੱਢਦੇ ਨੇ ਮਹਾਰਾਜ, ਟਿਕਾਉਂਦੇ ਨੇ ਧਨੁੱਖ 'ਚ, ਫੇਰ ਕੰਨਾਂ ਤੱਕ ਖਿੱਚ ਕੇ ਚਲਾਉਂਦੇ ਨੇ।
ਵੈਰੀ ਦੇ ਸਰੀਰ ਵਿੱਚ ਪ੍ਰਵੇਸ਼ ਕਰਦਾ ਆ, ਹਾਏ ਹਾਏ ਦੀਆਂ ਆਵਾਜ਼ਾਂ ਹੀ ਆਉਂਦੀਆਂ ਨੇ। ਇਮ ਚਾਰ ਬਾਣ ਦਾਏਂ ਸੋ ਹਾਥ। ਫਿਰ ਇੱਕ ਹੋਰ ਵੇਖੋ, ਜਿਹੜਾ ਸੰਸਾਰੀ ਬੰਦੇ ਦੇ ਕੋਲੇ ਹੈ ਨਾ, ਸੱਜੇ ਹੱਥ 'ਚ ਆਪਾਂ ਕੰਮ ਦੀ ਮਹਾਰਤ ਹੈ ਨਾ ਆਪਾਂ ਨੂੰ, ਉਹ ਖੱਬੇ ਹੱਥ ਨਾਲ ਨਹੀਂ ਆਪਾਂ ਕਰ ਸਕਦੇ। ਬੜੇ ਵਿਰਲੇ ਬੰਦੇ ਹੁੰਦੇ ਨੇ ਜਿਹੜੇ ਸੱਜੇ ਨੂੰ ਵੀ ਓਨਾ ਵਰਤ ਲੈਣ ਤੇ ਖੱਬੇ ਨੂੰ ਵੀ ਓਨਾ ਵਰਤ ਲੈਣ। ਜਿਹੜਾ ਬੰਦਾ ਖੱਬੂ ਲਿਖਦਾ ਆ ਸੱਜੂ ਨਹੀਂ ਲਿਖ ਸਕਦਾ, ਜਿਹੜਾ ਸੱਜੂ ਲਿਖਦਾ ਉਹ ਖੱਬੂ ਨਹੀਂ ਲਿਖ ਸਕਦਾ। ਜਿਹੜਾ ਬੰਦਾ ਸੱਜੇ ਹੱਥ ਨਾਲ ਜ਼ਿਆਦਾ ਕੰਮ ਕਰਨਾ ਜਾਣਦਾ ਉਹ ਖੱਬੇ ਨਾਲ ਨਹੀਂ ਓਨਾ ਕਰ ਸਕਦਾ। ਸਤਿਗੁਰੂ ਜੀ ਪਹਿਲਾਂ ਤਾਂ ਕਹਿੰਦੇ ਮਹਾਰਾਜ ਨੇ ਚਾਰ ਤੀਰ ਚਲਾਏ ਸੱਜੇ ਹੱਥ ਨਾਲ ਖਿੱਚ ਕੇ, ਸੱਜੇ ਨਾਲ, ਤੇ ਇੰਨੇ ਮਾਹਰ ਨੇ ਮਹਾਰਾਜ, ਫਿਰ ਖੱਬੇ ਹੱਥ ਨਾਲ। ਤੁਸੀਂ ਐਂ ਵੇਖੋ ਵੀ ਪਹਿਲਾਂ ਤਾਂ ਧਨੁੱਖ ਦਾ ਅਗਲਾ ਸਿਰਾ ਖੱਬੇ ਨਾਲ ਫੜਿਆ ਤੇ ਚਿੱਲੇ ਨੂੰ ਖਿੱਚਿਆ ਸੱਜੇ ਨਾਲ, ਚਾਰ ਤੀਰ ਚਲਾਏ, ਫਿਰ ਹੋਰ ਫਿਰ ਪਾਸਾ ਬਦਲ ਲਿਆ, ਫਿਰ ਖੱਬੇ ਨਾਲ ਚਿੱਲਾ ਖਿੱਚਦੇ ਨੇ ਜਿੱਥੇ ਉਹ ਤੰਦੀ ਖਿੱਚਦੇ ਨੇ ਜਿਹਦੇ ਤੇ ਤੀਰ ਰੱਖਿਆ ਆ, ਤੇ ਸੱਜੇ ਹੱਥ ਨਾਲ ਧਨੁੱਖ ਦਾ ਅਗਲਾ ਪਾਸਾ ਪਕੜਦੇ ਨੇ। ਇੱਕੋ ਜਿੰਨੀ ਮਹਾਰਤ ਹੈ, ਓਨੀ ਦੂਰੀ ਤੈਅ ਕਰਦਾ ਸੱਜੇ ਹੱਥ ਨਾਲ ਚਲਾਇਆ ਤੀਰ ਤੇ ਓਨੀ ਦੂਰੀ ਤੈਅ ਕਰਦਾ ਖੱਬੇ ਹੱਥ ਨਾਲ ਚਲਾਇਆ ਤੀਰ, ਭੋਰਾ ਵੀ ਫਰਕ ਨਹੀਂ ਹੈ। ਸੂਰਮਿਆਂ ਦੇ ਅੰਗ ਭੰਗ ਕਰ ਦਿੱਤੇ, ਮੂੰਹ ਚੋਂ ਲਹੂ ਨਿਕਲਣ ਲੱਗ ਪਿਆ। ਵੱਡ ਹੇਲ ਘਾਲ ਕਰ ਧੂਮ ਧਾਮ, ਪਹੁੰਚੇ ਸਮੀਪ ਨਹਿ ਦੈ ਆਰਾਮ। ਤੇ ਸਤਿਗੁਰੂ ਜੀ ਨੇ ਵੈਰੀ ਦਲ ਵਿੱਚ ਭਾਜੜ ਛੇੜ ਦਿੱਤੀ। ਖੱਬੇ ਹੱਥ ਨਾਲ ਮਹਾਰਾਜ ਨੇ ਤਿੰਨ ਤੀਰ ਚਲਾਏ, ਸੱਜੇ ਨਾਲ ਚਾਰ, ਸੱਤ ਤੀਰ ਚਲਾਏ ਕੁੱਲ। ਭਾਜੜ ਮੱਚ ਗਈ। ਗੁਰ ਕੀ ਸਹਾਇ ਲੈ ਭੀਮ ਚੰਦ, ਬੀਰਨ ਬਗਾਰ ਧੀਰਜ ਬੁਲੰਦ। ਰਾਜਾ ਭੀਮ ਚੰਦ ਗੁਰੂ ਜੀ ਦੀ ਸਹਾਇਤਾ ਲੈ ਕੇ ਬੜਾ ਖੁਸ਼ ਹੈ, ਬੜਾ ਮਾਣ ਹੈ ਉਹਨੂੰ। ਬੜੇ ਵੱਡੇ ਧੀਰਜ ਨਾਲ ਹੋਰ ਸੂਰਮਿਆਂ ਨੂੰ ਵੰਗਾਰਦਾ ਆ ਉਹ। ਜੇ ਹੱਥ ਹੁਤੇ ਕਟੌਚ ਕਿਰਪਾਲ ਆਦ, ਹਲ ਗਏ ਪਾਏ ਪਾਛੇ ਬਿਬਾਦ। ਕਿਰਪਾਲ ਕਟੌਚੀਏ ਵਰਗੇ ਵੀ ਲੜਦੇ ਲੜਦੇ ਪਿੱਛੇ ਹਟ ਗਏ। ਵੱਡਾ ਸੂਰਬੀਰ ਮਰ ਗਿਆ ਬਿੱਜੜ ਵਾਲੀਆ ਦਿਆਲ, ਹੁਣ ਕੌਣ ਭਿੜੇ? ਕਿਰਪਾਲ ਕਟੌਚੀਆ। ਇਹ ਨਾ ਮੈਦਾਨੇ ਜੰਗ 'ਚ ਸਾਹਮਣੇ ਹੋ ਕੇ ਲੜਦੇ ਸੀ। ਹੈ ਵੈਸੇ ਇਹ ਉੱਚੀ ਜਗ੍ਹਾ ਤੇ ਸੀ ਮਹਾਰਾਜ, ਤੇ ਭੀਮ ਚੰਦ ਦੀਆਂ ਫੌਜਾਂ ਨੀਵੀਂ ਜਗ੍ਹਾ ਤੇ ਸੀ। ਤੇ ਪਹਿਲਾਂ ਤਾਂ ਸਾਹਮਣੇ ਹੋ ਕੇ ਲੜਦੇ, ਫਿਰ ਜਦੋਂ ਸਤਿਗੁਰਾਂ ਨੇ ਤੀਰ ਚਲਾਉਣੇ ਸ਼ੁਰੂ ਕਰ ਦਿੱਤੇ ਤੇ ਵਾੜੇ 'ਚ ਵੜ ਗਏ। ਜਿਹੜਾ ਲੱਕੜ ਦਾ ਵਾੜਾ ਨਹੀਂ ਬਣਾਇਆ ਇਹਨਾਂ ਨੇ, ਉਹਦੇ 'ਚ ਵੜ ਗਏ।
ਤੇ ਕਈ ਸੂਰਮੇ ਜਿਹੜੇ ਬਾਹਰ ਸੀ ਉਹ ਤਾਂ ਮਾਰੇ ਗਏ, ਸਾਰੇ ਮਾਰ ਦਿੱਤੇ। ਗੁਰੂ ਪਿਆਰੀ ਸਾਧ ਸੰਗਤ ਜੀ, ਲੋਥਾਂ ਤੇ ਲੋਥਾਂ ਚੜ੍ਹ ਗਈਆਂ। ਲੀਨੇ ਧਕਾਏ ਕਰ ਨੇਰ ਨੇਰ, ਤਹ ਅਰੇ ਵੀਰ ਲਰ ਫੇਰ ਫੇਰ। ਬਾਕੀ ਜਿਹੜੀ ਸੈਨਾ ਆ ਉਹ ਕਿਰਪਾਨਾਂ ਨਾਲ ਲੜਦੀ ਹੈ, ਕੋਈ ਬਰਛਿਆਂ ਨੇਜਿਆਂ ਨਾਲ ਲੜਦੇ ਨੇ। ਇਸ ਤਰ੍ਹਾਂ ਕਰਤੇ ਪ੍ਰਹਾਰ ਭੱਟ ਦੌਰ ਦੌਰ। ਮਹਾਰਾਜ ਵਾਲੇ ਪਾਸੇ ਜਿਹੜੀ ਸੈਨਾ ਉਹਨੂੰ ਵੀ ਬੜਾ ਉਤਸ਼ਾਹ ਪੈਦਾ ਹੋ ਗਿਆ, ਕਿਉਂਕਿ ਜਦੋਂ ਦੁਸ਼ਮਣ ਪੋਲਾ ਪੈ ਜੇ ਨਾ ਅੱਗੋਂ, ਫਿਰ ਦੂਜਾ ਪਾਸਾ ਭਾਰੂ ਪੈ ਜਾਂਦਾ ਹੈ। ਫਿਰ ਜਿਹੜੇ ਆਮ ਸਿਪਾਹੀ ਹੁੰਦੇ ਨੇ ਉਹ ਵੀ ਲਲਕਾਰੇ ਮਾਰ ਮਾਰ ਕੇ ਲੜਨ ਲੱਗ ਪੈਂਦੇ ਨੇ। ਜੋਸ਼ ਆ ਗਿਆ, ਵੱਧ ਗਿਆ ਵੀ ਅਸੀਂ ਲੈ ਚੱਲੇ ਆ ਕੰਮ ਨੂੰ, ਦੱਬ ਲਿਆ ਇਹਨਾਂ ਨੂੰ। ਹੁਣ ਕਹਿੰਦੇ ਵੀ ਜਿਹੜਾ ਵੀ ਵੈਰੀ ਅੜਦਾ ਉਹਨੂੰ ਮਾਰਦੇ। ਪ੍ਰਭ ਸਪਤ ਬਾਣ ਤੇ ਜੀਤ ਜੁੱਧ। ਭਾਈ ਸਾਹਿਬ ਲਿਖਦੇ ਸਤਿਗੁਰੂ ਜੀ ਦੇ ਸੱਤਾਂ ਤੀਰਾਂ ਨੇ ਜੁੱਧ ਜਿਤਾ ਦਿੱਤਾ, ਜੰਗ ਜਿਤਾ ਦਿੱਤੀ ਸੱਤਾਂ ਤੀਰਾਂ ਨੇ। ਸਾਰਿਆਂ ਨੂੰ ਵਾੜੇ 'ਚ ਧੱਕ ਦਿੱਤਾ, ਸਾਰੇ ਵਾੜੇ ਦੇ ਵਿੱਚ ਨੇ ਹੁਣ, ਬਾਹਰ ਨਾ ਖਲੋਤਾ ਗਿਆ। ਜਦੋਂ ਮਹਾਰਾਜ ਨੇ ਤੀਰਾਂ ਦੀ ਵਰਖਾ ਕੀਤੀ, ਲੱਕੜਾਂ ਦੇ ਵਾੜੇ ਵੇ ਓਹਲੇ ਹੋ ਗਏ। ਹੁਣ ਕਹਿੰਦੇ ਵਾੜੇ 'ਚ ਵੜੇ ਹੋਏ ਵਾਰ-ਵਾਰ ਬਾਹਰ ਨੂੰ ਵੇਖਦੇ ਨੇ। ਫਿਰ ਕਹਿੰਦੇ ਵੀ ਇੱਧਰ ਭੀਮ ਚੰਦ ਦੀ ਸੈਨਾ ਨੇ ਵਾੜੇ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਬੜਾ ਕਰਾਰਾ ਯੁੱਧ ਹੋਇਆ। ਜਦੋਂ ਵੈਰੀ ਨੂੰ ਵਾੜੇ 'ਚ ਵੜਿਆ ਵੇਖਿਆ ਨਾ ਮਹਾਰਾਜ ਨੇ, ਤੇ ਮਹਾਰਾਜ ਨੇ ਆਪਣੇ ਸੂਰਮਿਆਂ ਨੂੰ ਰੋਕ ਲਿਆ। ਕਹਿੰਦੇ ਰੁਕ ਜਾਓ, ਰੁਕ ਜਾਓ, ਹੁਣ ਵੈਰੀ ਭੱਜੇਗਾ ਮਹਾਰਾਜ ਕਹਿੰਦੇ। ਤੇ ਸਤਿਗੁਰਾਂ ਦਾ ਸਿਧਾਂਤ ਸੀ ਭੱਜੇ ਜਾਂਦੇ ਤੇ ਵਾਰ ਨਹੀਂ ਕਰਨਾ, ਪਿੱਛੇ ਕਿਸੇ ਦੇ ਪਿੱਠ ਪਿੱਛੇ ਵਾਰ ਨਹੀਂ ਕਰਨਾ ਕਿਸੇ ਦੇ। ਰੋਕ ਲਿਆ। ਅਬ ਗਏ ਹਾਰ ਵਿੱਚ ਹੋਏ ਗਾੜ। ਮਹਾਰਾਜ ਕਹਿੰਦੇ ਬੱਸ ਕਰੋ, ਰੁਕ ਜਾਓ। ਆਪਣੇ ਨਾਲਦਿਆਂ ਨੂੰ ਕਹਿਣ ਲੱਗੇ ਹੁਣ ਹਾਰ ਗਏ ਨੇ ਉਹ, ਬਹੁਤ ਡਰ ਗਏ ਨੇ। ਨਹਿ ਹਿਰਦੇ ਤਰਾਸ ਜਿਨ ਕੇ ਕਦਾਪ। ਤੇ ਦੋਹਾਂ ਪਾਸਿਆਂ ਦੇ ਸੂਰਮਿਆਂ ਨੇ ਮਹਾਰਾਜ ਨੂੰ ਵੱਡਾ ਸੂਰਬੀਰ ਜਾਣਿਆ, ਕਹਿੰਦੇ ਡਰਦੇ ਹੀ ਨਹੀਂ। ਵੇਖੋ ਦਾਸ ਨੇ ਪਹਿਲਾਂ ਵੀ ਬੇਨਤੀ ਕੀਤੀ, ਸੂਰਮਾ ਕੌਣ ਹੈ ਜਿਹੜਾ ਡਰਦਾ ਨਹੀਂ ਹੈ? ਸੂਰਮਾ ਜਿਹੜਾ ਡਰਦਾ ਹੀ ਨਹੀਂ। ਹੁਣ ਜਦੋਂ ਮੌਤ ਸਾਹਮਣੇ ਹੋਵੇ ਨਾ ਜੀ, ਵੱਡਿਆਂ ਵੱਡਿਆਂ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਜਦੋਂ ਮੌਤ ਸਾਹਮਣੇ ਹੋਵੇ।
ਹੁਣ ਸਤਿਗੁਰੂ ਦੇ ਅੰਦਰ ਡਰ ਤਾਂ ਹੈ ਹੀ ਨਹੀਂ। ਬਾਕੀ ਸੂਰਮਿਆਂ ਵਿੱਚ ਤੇ ਸਤਿਗੁਰੂ ਵਿੱਚ ਕੀ ਫਰਕ ਹੈ? ਆਹੀ ਫਰਕ ਹੈ ਸਭ ਤੋਂ ਵੱਡਾ। ਵੇਖੋ, ਜੇ ਸ਼ਸਤਰ ਅਭਿਆਸ ਦੀ ਗੱਲ ਕਰੋਗੇ ਉਹ ਤਾਂ ਫਰਕ ਹੈ ਹੀ ਹੈ। ਬੜੇ ਬੜੇ ਸੂਰਮੇ ਐਸੇ ਸੀ ਉਹਨਾਂ ਕੋਲੇ ਵੀ, ਮੁਗਲਾਂ ਦੇ ਕੋਲੇ ਵੀ। ਅੱਗੇ ਆਪਾਂ ਕਿਤੇ ਪੈਂਡੇ ਦਾ ਜ਼ਿਕਰ ਕਰਾਂਗੇ। ਇੱਕ ਪੈਂਦੇ ਖਾਂ ਹੋਇਆ, ਪੈਂਦੇ ਖਾਂ ਤਾਂ ਸੀ ਛੇਵੇਂ ਪਾਤਸ਼ਾਹ ਵੇਲੇ, ਪੈਂਡੇ ਖਾਂ ਦਸਵੇਂ ਪਾਤਸ਼ਾਹ ਵੇਲੇ, ਉਹਦਾ ਵੀ ਨਿਸ਼ਾਨਾ ਨਹੀਂ ਸੀ ਖੁੰਝਦਾ। ਜਿਹੜਾ ਤੀਰ ਚਲਾਉਂਦਾ ਸੀ ਉਹ ਕਦੇ ਵੀ ਖੁੰਝਦਾ ਨਹੀਂ ਸੀ ਨਿਸ਼ਾਨਾ। ਪਰ ਸਤਿਗੁਰੂ ਜੀ ਦੇ ਵਿੱਚ ਤੇ ਬਾਕੀ ਸੂਰਮਿਆਂ ਦੇ ਵਿੱਚ ਇਹ ਫਰਕ ਹੁੰਦਾ ਸੀ ਵੀ ਸਤਿਗੁਰੂ ਡਰਦੇ ਨਹੀਂ, ਡਰ ਨਹੀਂ ਮਹਾਰਾਜ ਅੰਦਰ ਭੋਰਾ ਜਿੰਨਾ ਵੀ, ਭੋਰਾ ਜਿੰਨਾ। ਉਹ ਭਾਈ ਜਿਹੜੇ ਗੁਰੂ ਗੁਰੂ ਧਿਆਉਂਦੇ ਨੇ, ਡਰ ਤਾਂ ਉਹਨਾਂ ਦਾ ਮੁੱਕ ਜਾਂਦਾ। ਗੁਰੂ 'ਚ ਕਿੱਥੋਂ ਡਰ ਹੋਣਾ ਆ? ਗੁਰੂ ਤਾਂ ਦੁਨੀਆ ਦਾ ਡਰ ਦੂਰ ਕਰਨ ਵਾਲਾ ਆ, ਜਪਣ ਵਾਲਿਆਂ ਦਾ ਡਰ ਦੂਰ ਕਰਨ ਵਾਲਾ ਆ, ਭੈ ਦੂਰ ਕਰਨ ਵਾਲਾ। ਹੁਣ ਜਿਹੜੇ ਬੜੀਆਂ ਬੜੀਆਂ ਵੱਡੀਆਂ ਗੱਲਾਂ ਕਰਦੇ ਸੀ ਨਾ, ਡਰਦੇ ਤਾਂ ਉਹ ਵੀ ਨੇ। ਗੱਲਾਂ ਕਰਨੀਆਂ ਹੋਰ ਗੱਲ ਹੈ, ਜਦੋਂ ਆਹਮੋ ਸਾਹਮਣਾ ਦੁਸ਼ਮਣ ਨਾਲ ਹੁੰਦਾ ਨਾ, ਬਰਾਬਰ ਦੇ ਨਾਲ ਹੁੰਦਾ, ਉਦੋਂ ਟਿਕਣਾ ਹੋਰ ਗੱਲ ਹੁੰਦੀ ਹੈ। ਇਸ ਲਈ ਦੋਹਾਂ ਪਾਸਿਆਂ ਦੇ ਸੂਰਮਿਆਂ ਨੇ ਸਮਝਿਆ, ਭੀਮ ਚੰਦ ਦੇ ਸਿਪਾਹੀਆਂ ਨੇ ਵੀ ਵੇਖ ਲਿਆ ਤੇ ਉਧਰੋਂ ਮੁਗਲਾਂ ਨੇ ਤੇ ਉਹ ਜਿਹੜੇ ਪਹਾੜੀ ਰਾਜੇ ਕਿਰਪਾਲ ਕਟੋਚਕੀਏ ਵਰਗੇ ਉਹਨਾਂ ਨਾਲ ਰਲੇ ਸੀ, ਉਹਨਾਂ ਵੀ ਵੇਖ ਲਿਆ ਵੀ ਵਾਕਈ ਸੁਣਿਆ ਤਾਂ ਸੀ, ਅੱਜ ਵੇਖ ਵੀ ਲਿਆ, ਸਤਿਗੁਰੂ ਵਰਗਾ ਸੂਰਮਾ ਹੈ ਨਹੀਂ ਕੋਈ ਵੀ। ਬੜਾ ਵੱਡੇ ਸੂਰਬੀਰ ਨੇ, ਭੋਰਾ ਜਿੰਨਾ ਡਰ ਨਹੀਂ ਹੈ। ਪਹਾੜੀ ਰਾਜਿਆਂ ਨੂੰ ਡਰਾਇਆ ਆ ਸਗੋਂ। ਅਬ ਤਿਸੀ ਰੀਤ ਇਹ ਜੀਤ ਪਾਏ, ਗੁਰ ਬੀਰ ਬਹਾਦਰ ਬਹੁ ਬਡਾਏ। ਕਹਿੰਦੇ ਵੀ ਹੁਣ ਵੀ ਜਿੱਤ ਗਏ ਨੇ ਗੁਰੂ ਜੀ, ਵੱਡੇ ਵੱਡੇ ਸੂਰਬੀਰ ਬਹਾਦਰ ਨੇ। ਸ਼ਤਰਨ ਭਜਾਏ ਵਿੱਚ ਬਾਰ ਬਾਰ, ਤਬ ਆਨ ਕਰਿਓ ਡੇਰਾ ਸੁਧਾਰ। ਵੈਰੀਆਂ ਨੂੰ ਭਜਾ ਭਜਾ ਕੇ ਵਾੜੇ ਵਿੱਚ ਵਾੜ ਦਿੱਤਾ ਤੇ ਸਤਿਗੁਰੂ ਆਪਣੇ ਸਿਪਾਹੀਆਂ ਨੂੰ ਕਹਿਣ ਲੱਗੇ, ਆਪਣੇ ਨਾਲਦਿਆਂ ਨੂੰ ਕਹਿਣ ਲੱਗੇ, ਕਹਿੰਦੇ ਆ ਜਾਓ ਥੱਲੇ ਭਾਈ, ਉੱਤਰ ਆਓ ਥੱਲੇ। ਕਹਿੰਦੇ ਹੁਣ ਨਹੀਂ ਇਹ ਲੜਦੇ, ਮਹਾਰਾਜ ਕਹਿੰਦੇ ਡਰ ਗਏ ਨੇ ਹੁਣ। ਹੁਣੇ ਪਾਤਸ਼ਾਹ ਕਹਿੰਦੇ ਹੁਣ ਭੱਜਣਗੇ ਇਹ। ਉਧਰ ਰਾਤ ਪੈ ਗਈ ਗੁਰੂ ਪਿਆਰਿਓ, ਰਾਤ ਪੈ ਗਈ, ਜੰਗ ਬੰਦ ਹੋ ਗਿਆ। ਸਤਿਗੁਰੂ ਸਿਵਰ ਆਪਣ ਲਗਾਏ। ਸਤਿਗੁਰੂ ਜੀ ਨੇ ਆਪਣਾ ਤੰਬੂ ਲਗਵਾਇਆ, ਉਧਰੋਂ ਭੀਮ ਚੰਦ ਨੇ ਆਪਣਾ ਲਗਵਾਇਆ ਤੇ ਰਾਤ ਨੂੰ ਰਾਤ ਪਈ ਤੇ ਜੰਗ ਰੁਕੀ ਤੇ ਨਾ ਦਿਸੈ ਨਿਕਟ ਤੇ ਜਾਤ ਕੋਏ।
ਤੇ ਸਾਰੇ ਖਾ ਪੀ ਕੇ ਅੱਧੇ ਕੁ ਸੌਂ ਗਏ। ਤਬ ਅਲਫ ਖਾਨ ਕਟੋਚ ਸੰਗ ਮਿਲ ਮੰਤਰ ਕੀਨ ਨਹਿ ਬਣੈ ਜੰਗ। ਅਲਫ ਖਾਨ ਨੇ ਕਿਰਪਾਲ ਕਟੋਚੀਏ ਨਾਲ ਸਲਾਹ ਕੀਤੀ ਰਾਤ ਨੂੰ। ਕਿਰਪਾਲ ਕਟੋਚੀਏ ਨਾਲ ਸਲਾਹ ਕੀਤੀ ਅਲਫ ਖਾਨ ਨੇ। ਸਲਾਹ ਕੀ ਕੀਤੀ? ਕਹਿੰਦਾ ਵੀ ਆਪਾਂ ਜੰਗ ਰੋਕ ਦਈਏ। ਕਹਿੰਦਾ ਆਪਾਂ ਜੰਗ ਨਾ ਕਰੀਏ। ਤਜ ਬਾਰ ਚਲੋ ਇਸ ਬਾਰ ਆਪ ਮਰ ਬਿੱਜੜ ਵਾਲੀਆ ਸੋ ਭੱਟ ਖਾਪ। ਉਹ ਕਹਿਣ ਲੱਗਾ ਵੀ ਤਜ ਬਾਰ ਚਲੋ ਇਸ ਬਾਰ ਆਪ ਮਰ ਬਿੱਜੜ ਵਾਲੀਆ ਸੋ ਭੱਟ ਖਾਪ। ਉਹ ਕਹਿੰਦਾ ਵੀ ਅਲਫ ਖਾਂ ਕਹਿਣ ਲੱਗਾ ਕਿਰਪਾਲ ਕਟੋਚੀਏ ਨੂੰ, ਕਹਿੰਦਾ ਵੀ ਆਪਾਂ ਹੁਣ ਚੱਲੀਏ। ਅਲਫ ਖਾਂ ਕਹਿਣ ਲੱਗਾ, ਜਿਹੜਾ ਟੈਕਸ ਲੈਣ ਆਇਆ ਸੀ ਤੇ ਜਿਹਦੇ ਨਾਲ ਕਿਰਪਾਲ ਕਟੋਚੀਆ ਪਹਾੜੀ ਰਾਜਾ ਮਿਲਿਆ ਸੀ, ਬਿੱਜੜ ਵਾਲੀਆ ਦਿਆਲ ਮਿਲਿਆ ਸੀ, ਸਾਰੇ ਮਿਲੇ ਸੀ। ਕਹਿੰਦਾ ਵੀ ਬਹੁਤ ਸੂਰਮੇ ਆਪਣੇ ਮਾਰੇ ਜਾ ਚੁੱਕੇ ਨੇ, ਬਹੁਤ ਸੂਰਮੇ ਆਪਣੇ ਮਾਰੇ ਜਾ ਚੁੱਕੇ ਨੇ। ਬਿੱਜੜ ਵਾਲੀਆ ਮਾਰਿਆ ਗਿਆ। ਗੁਰ ਵੱਡੋ ਵੀਰ ਇਨਕੋ ਸਹਾਈ, ਹੱਥ ਇੱਕ ਤਫੰਗ ਤੇ ਜੀਤ ਪਾਏ। ਅਲਫ ਖਾਂ ਪਤਾ ਕੀ ਕਹਿੰਦਾ? ਕਹਿੰਦਾ ਗੁਰੂ ਜੀ ਇਹਨਾਂ ਦੀ ਸਹਾਇਤਾ ਕਰ ਰਹੇ ਨੇ, ਆਪਾਂ ਜਿੱਤ ਨਹੀਂ ਸਕਦੇ। ਗੁਰੂ ਇਹਨਾਂ ਦੇ ਵੱਲ ਹੈ, ਆਪਾਂ ਨਹੀਂ ਜਿੱਤ ਸਕਦੇ। ਇਸ ਲਈ ਸਤਿਗੁਰੂ ਤਾਂ ਜਿੰਦੇ ਤੇ ਤੀਰ ਮਾਰਦੇ ਨੇ, ਇਹ ਤਾਂ ਸ਼ੁਕਰ ਕਰ ਆਪਣਾ ਨਿਸ਼ਾਨਾ ਨਹੀਂ ਲਾਇਆ, ਤੇ ਮਹਾਰਾਜ ਦਾ ਨਿਸ਼ਾਨਾ ਤਾਂ ਖਾਲੀ ਜਾਂਦਾ ਹੀ ਨਹੀਂ। ਬਿੱਜੜ ਵਾਲੀਏ ਨੂੰ ਇੱਕੋ ਗੋਲੀ ਨਾਲ ਮਾਰਿਆ ਆ, ਇੱਕੋ ਗੋਲੀ ਨਾਲ, ਦੂਜੀ ਵਾਰੀ ਗੋਲੀ ਨਹੀਂ ਚਲਾਈ। ਫਿਰ ਤੀਰਾਂ ਦੀ ਵਰਖਾ ਕੀਤੀ ਹੈ ਤੇ ਤੀਰਾਂ ਦੀ ਵਰਖਾ 'ਚ ਵੀ ਆਪਾਂ ਵੇਖਿਆ ਵੀ ਕੋਈ ਵੀ ਤੀਰ ਖਾਲੀ ਨਹੀਂ ਗਿਆ। 7 ਤੀਰ ਮਾਰੇ ਨੇ ਮਹਾਰਾਜ ਨੇ ਤੇ ਸੈਂਕੜੇ ਸੂਰਬੀਰ ਮਾਰ ਦਿੱਤੇ ਨੇ ਸੱਤਾਂ ਦੇ ਨਾਲ ਹੀ। ਇਸ ਲਈ ਜਬ ਹੋਏ ਪ੍ਰਾਤ ਕਮਸਾਨ ਘੋਰ, ਫਾਇਦਾ ਨਹੀਂ ਕੋਈ ਲੜਨ ਦਾ, ਆਪਾਂ ਜਿੱਤ ਨਹੀਂ ਸਕਦੇ, ਆਪਾਂ ਬਹੁਤ ਬੰਦਿਆਂ ਦਾ ਨੁਕਸਾਨ ਕਰਵਾ ਲਿਆ ਆ।
ਤੇ ਜਦ ਸਵੇਰ ਹੋਵੇਗੀ ਨਾ, ਤੇ ਫਿਰ ਘਮਸਾਨ ਦਾ ਯੁੱਧ ਹੋਵੇਗਾ। ਇਸ ਲਈ ਗੁਰ ਬਰੇ ਬੀਚ ਕਰ ਰੇਲ ਪੇਲ। ਤੇ ਜੇ ਗੁਰੂ ਜੀ ਆ ਗਏ ਮੈਦਾਨੇ ਜੰਗ ਦੇ ਵਿੱਚ, ਤੇ ਉਹਨਾਂ ਦੇ ਸਾਹਮਣੇ ਕੌਣ ਖੜੇਗਾ? ਅਲਫ ਖਾਂ ਕਹਿੰਦਾ ਕਿਰਪਾਲ ਕਟੌਚੀਏ ਨੂੰ, ਖਾਮਖਾਹ ਮਰਾਂਗੇ ਹੁਣ ਆਪਾਂ। ਨਾਹਕ ਮਰੰਤ ਤਜ ਦੇਹੋ ਜੁੱਧ, ਛੱਡ ਦੇ ਜੰਗ ਨੂੰ, ਛੱਡ ਦੇ। ਜਦੋਂ ਗੁਰੂ ਜੀ ਤੋਂ ਬਿਨਾਂ ਹੋਣਗੇ ਨਾ, ਉਦੋਂ ਲੜਾਂਗੇ ਇਹਨਾਂ ਨਾਲ। ਜਦ ਗੁਰੂ ਜੀ ਇਹਨਾਂ ਵੱਲ ਨੇ, ਫਿਰ ਆਪਾਂ ਕੁਝ ਨਹੀਂ ਕਰ ਸਕਦੇ। ਗੁਰੂ ਪਿਆਰਿਓ, ਗੁਰੂ ਤਾਂ ਇੱਥੇ ਤਾਂ ਜੰਗ ਯੁੱਧ ਦਾ ਜ਼ਿਕਰ ਹੈ। ਖੁਦ ਪਾਤਸ਼ਾਹ ਦਸਮ ਪਿਤਾ ਦਸ਼ਮੇਸ਼ ਮਹਾਰਾਜ ਆਪ ਵਿੱਚ ਮੌਜੂਦ ਖੜੇ ਨੇ। ਬਾਣੀ ਤਾਂ ਕਹਿੰਦੀ ਗੁਰੂ ਦਾ ਤਾਂ ਕੱਲਾ ਹੱਥ ਹੀ ਹੋਵੇ ਤੇ ਉਹੀ ਨਹੀਂ ਮਾਣ ਹੁੰਦਾ ਬੰਦਾ। ਜਾਮ ਗੁਰੂ ਹੈ ਵੱਲ ਧਨੈ ਕਿਆ ਗਾਰਵ ਦੀਜੈ, ਜਾਮ ਗੁਰੂ ਹੋਏ ਵੱਲ ਲੱਖ ਬਾਹੇ ਕਿਆ ਕੀਜੈ। ਲੱਖਾਂ ਬਾਹਾਂ ਵੀ ਨਹੀਂ ਵਿਗਾੜ ਸਕਦੀਆਂ ਕੁਝ ਜੇ ਗੁਰੂ ਵੱਲ ਹੋਵੇ। ਇੱਥੇ ਤਾਂ ਮਹਾਰਾਜ ਆਪ ਮੌਜੂਦ ਨੇ ਮੈਦਾਨੇ ਜੰਗ 'ਚ। ਕਰ ਮਹਾ ਜੰਗ ਜੀਤੈ ਨਸੰਗ, ਕਹਿੰਦਾ ਫੇਰ ਇਹਨਾਂ ਨੂੰ ਸਬਕ ਸਿਖਾਵਾਂਗੇ ਆਪਾਂ, ਅਸੀਂ ਸਦਾ ਤੇਰਾ ਸਾਥ ਦੇਵਾਂਗੇ। ਤੇ ਹੁਣ ਆਪਾਂ ਜੰਗ ਰੋਕ ਦਈਏ। ਜਦੋਂ ਇਸ ਤਰ੍ਹਾਂ ਚੱਲਣ ਦੀ ਗੱਲ ਅਲਫ ਖਾਨ ਨੇ ਸੁਣੀ, ਕਿਰਪਾਲ ਕਟੌਚੀਏ ਨੇ ਆਪਸ ਵਿੱਚ ਗੱਲਾਂ ਕੀਤੀਆਂ, ਸੁਣੀ ਤਾਂ ਮਨ ਵਿੱਚ ਚੰਗੀ ਗੱਲ ਮੰਨੀ, ਕਹਿੰਦੇ ਠੀਕ ਹੈ। ਨੀਕੀ ਭਨੰਤ ਹਮ ਆਏ ਫੇਰ, ਬਹੁ ਦੇਹ ਦੰਡ ਇਨ ਘੇਰ ਘੇਰ। ਅੱਗੋਂ ਬੋਲਿਆ, ਕਹਿੰਦਾ ਤੂੰ ਚੰਗੀ ਗੱਲ ਕੀਤੀ ਹੈ, ਬੜੀ ਗੱਲ ਠੀਕ ਕੀਤੀ ਹੈ, ਫੇਰ ਮਾਰਾਂਗੇ ਇਹਨਾਂ ਨੂੰ ਘੇਰ ਘੇਰ ਕੇ, ਗੁਰੂ ਤੋਂ ਬਿਨਾਂ ਹੋਣਗੇ ਜਦੋਂ ਇਹ। ਸਲਾਹ ਮੰਨ ਲਈ ਇੱਕ ਦੂਜੇ ਦੀ ਦੋਨਾਂ ਨੇ। ਕਹਿੰਦੇ ਇੱਕ ਨਰ ਬਿਠਾਏ ਉੱਚੇ ਸਥਾਨ, ਤਿਸ ਅਗਰ ਧਰਿਓ ਦੁੰਦਬ ਮਹਾਨ। ਕਹਿੰਦਾ ਇਦਾਂ ਕਰੋ, ਇੱਕ ਮਨੁੱਖ ਨੂੰ ਉੱਚੇ ਥਾਂ ਤੇ ਬਿਠਾ ਦਿਓ, ਉਹਦੇ ਅੱਗੇ ਨਗਾਰਾ ਰੱਖ ਦਿਓ, ਉਹ ਨਗਾਰਾ ਵਜਾਉਂਦਾ ਰਹੇ, ਸਾਰੀ ਰਾਤ ਨਗਾਰਾ ਵਜਾਉਂਦਾ ਰਹੇ। ਕਹਿੰਦਾ ਜਦੋਂ ਸਵੇਰ ਹੋਣ ਤੇ ਆਈ ਤੇ ਉਹ ਭੱਜ ਜਾਵੇ, ਉਹ ਜਿਹੜਾ ਬੰਦਾ ਨਗਾਰੇ ਤੇ ਹੋਵੇ ਨਾ ਉਹ ਵੀ ਆ ਜਾਵੇ। ਆਪਾਂ ਰਾਤੇ ਰਾਤ ਨਿਕਲਦੇ ਆਂ ਸਾਰੇ। ਹੁਣ ਸਤਿਗੁਰੂ ਟਿਕੇ ਹੋਏ ਨੇ, ਜੰਗ ਬੰਦ ਹੈ, ਉਹ ਥੱਲੇ ਉਤਰ ਗਏ ਨੇ। ਆਪਾਂ ਰਾਤੇ ਰਾਤ ਸਾਰੇ ਭੱਜ ਜਾਂਦੇ ਆ, ਇੱਕ ਬੰਦਾ ਇੱਥੇ ਰਹੇ ਨਗਾਰਾ ਵਜਾਉਣ ਵਾਲਾ, ਕਿਉਂਕਿ ਦੁਸ਼ਮਣ ਆਪਾਂ ਇਹਨਾਂ ਨੂੰ ਭੁਲੇਖਾ ਪਾਈਏ, ਗੁਰੂ ਨੂੰ ਤੇ ਭੀਮ ਚੰਦ ਨੂੰ ਭੁਲੇਖੇ 'ਚ ਰੱਖੀਏ ਵੀ ਮੌਜੂਦ ਹੈ, ਸੈਨਾ ਮੌਜੂਦ ਹੈ, ਨਗਾਰਾ ਵੱਜਦਾ ਰਹੇ। ਤੇ ਜਿਹੜਾ ਨਗਾਰੇ ਵਾਲਾ ਬੰਦਾ ਉਹ ਸਵੇਰੇ ਅੰਮ੍ਰਿਤ ਵੇਲੇ ਤੋਂ ਪਹਿਲਾਂ ਪਹਿਲਾਂ ਨਗਾਰਾ ਛੱਡ ਕੇ ਉਹ ਵੀ ਭੱਜ ਜਾਵੇ।
ਮਹਾਰਾਜ ਨੂੰ ਕੀ ਭੁਲੇਖਾ ਪਾਇਆ ਜਾ, ਮਹਾਰਾਜ ਨੇ ਤਾਂ ਪਹਿਲਾਂ ਹੀ ਕਹਿਤਾ ਆ, ਤਾਂ ਹੁਣ ਰਾਤ ਪਈ ਆ, ਹੁਣ ਗੱਲਾਂ ਕਰ ਰਹੇ। ਮਹਾਰਾਜ ਤਾਂ ਪਹਿਲਾਂ ਹੀ ਕਹਿ ਦਿੱਤਾ ਆਪਣੇ ਸਿਪਾਹੀਆਂ ਨੂੰ ਵੀ ਆ ਜਾਓ, ਬਸ ਹੁਣ ਇਹ ਭੱਜ ਜਾਣਗੇ, ਹੁਣ ਨਹੀਂ ਇਹ ਟਿਕਣਗੇ। ਇਸ ਲਈ ਰਾਤ ਨੂੰ ਇਹਨਾਂ ਨੇ ਚੋਰਾਂ ਵਾਂਗ ਭੱਜੇ ਜੀ ਉੱਥੋਂ, ਚੋਰਾਂ ਵਾਂਗ। ਅਲਫ ਖਾਨ, ਕਿਰਪਾਲ ਕਟੌਚੀਆ, ਹੋਰ ਨਾਲ ਦੇ ਰਾਜੇ, ਪਹਾੜੀ ਰਾਜੇ ਜਿਹੜੇ ਨਦੌਣ ਦੇ ਸਥਾਨ ਤੇ ਜੰਗ ਕਰਨ ਆਏ, ਰਾਤ ਨੂੰ ਚੋਰਾਂ ਵਾਂਗ ਚੁੱਪ ਕਰਕੇ ਨਿਕਲ ਗਏ, ਕਿਸੇ ਨੇ ਵੀ ਜਾਂਦੇ ਨਾ ਵੇਖੇ। ਜਦੋਂ ਸਵੇਰ ਹੋਈ ਤਾਂ ਨਗਾਰੇ ਦੀ ਆਵਾਜ਼ ਸੁਣੀ ਤੇ ਸਾਰੇ ਕਹਿੰਦੇ ਵੀ ਨਹੀਂ, ਇੱਥੇ ਹੀ ਨੇ। ਥੋੜੇ ਸਮੇਂ ਬਾਅਦ ਨਗਾਰਾ ਵੱਜ ਰਿਹਾ ਸੀ, ਉਹ ਵੀ ਬੰਦ ਹੋ ਗਿਆ। ਤਬ ਗਇਓ ਬਜਾਵਣ ਹਾਰ ਭਾਜ, ਨਗਾਰਾ ਵਜਾਉਣ ਵਾਲਾ ਵੀ ਭੱਜ ਗਿਆ। ਤੇ ਅਲਫ ਖਾਨ ਆਪਣੇ ਪਠਾਨਾਂ ਨੂੰ ਲੈ ਕੇ ਚਲਾ ਗਿਆ, ਕਟੌਚੀਆ ਭੱਜ ਗਿਆ, ਉਹ ਵੀ ਆਪਣੀ ਸੈਨਾ ਨੂੰ ਲੈ ਕੇ ਚਲਾ ਗਿਆ। ਸਭ ਹੋਨ ਜਾਏ ਲੀਨੋ ਨਿਹਾਰ। ਗੁਰੂ ਪਿਆਰਿਓ, ਜਦੋਂ ਇਧਰੋਂ ਸਤਿਗੁਰਾਂ ਦੀ ਸੈਨਾ ਤੇ ਜਾ ਕੇ ਭੀਮ ਚੰਦ ਦੇ ਸਿਪਾਹੀਆਂ ਨੇ ਵਾੜੇ ਦੇ ਕੋਲੇ ਜਾ ਕੇ ਵੇਖਿਆ ਤੇ ਉੱਥੇ ਕੋਈ ਵੀ ਨਹੀਂ, ਭੱਜ ਗਏ ਸਾਰੇ। ਤਬ ਨਿਕਟ ਨਦੌਣ ਡੇਰਾ ਸੋ ਡਾਰ, ਫਿਰ ਨਦੌਣ ਦੇ ਨੇੜੇ ਡੇਰਾ ਕਰ ਲਿਆ, ਜੰਗ ਦੀ ਜਿੱਤ ਦਾ ਨਗਾਰਾ ਵਜਾ ਦਿੱਤਾ। ਤਿਸ ਤੀਰ ਧੀਰ ਗੁਰ ਥਾਕ ਨੀਕ, ਥਾਣ ਨੀਕ, ਪਿਖ ਸਿਵਰ ਕੀਨ ਉਤਰੀ ਅਨੀਕ। ਹੁਣ ਕਹਿੰਦੇ ਵੀ ਸਤਿਗੁਰੂ ਪਾਤਸ਼ਾਹ ਮਹਾਰਾਜ ਦਾ ਵੱਡਾ ਜਸ ਕਰ ਰਹੇ ਨੇ ਸਾਰੇ। ਇੱਕ ਦਿਨ ਬਤਾਏ ਕਰ ਖਾਣ ਪਾਨ, ਇੱਕ ਦਿਨ ਬਤੀਤ ਕਰਕੇ ਉੱਥੇ ਫਿਰ ਪਾਤਸ਼ਾਹ ਜੀ ਉੱਚੇ ਸਥਾਨ ਤੇ ਬਿਰਾਜ ਗਏ। ਵੇਖਦੇ ਨੇ ਮਹਾਰਾਜ ਦਰਖਤਾਂ ਸਹਿਤ ਬਹੁਤ ਪਹਾੜ ਖੜੇ ਨੇ। ਦਿਨ ਕਿਤਕ ਕੀਨ ਡੇਰਾ ਮਕਾਨ ਰਾਜਨ ਦਿਖਾਏ ਆਪਣੇ ਸੋ ਧਾਮ। ਫਿਰ ਮਹਾਰਾਜ ਸੱਚੇ ਪਾਤਸ਼ਾਹ ਜੀ ਉੱਥੋਂ ਅੱਗੇ ਆਏ। ਫਿਰ ਕਈ ਦਿਨ ਉੱਥੇ ਡੇਰਾ ਕੀਤਾ। ਰਾਜਿਆਂ ਨੇ ਦੁਨੀ ਚੰਦ, ਭੀਮ ਚੰਦ ਵਰਗਿਆਂ ਨੇ ਆਪਣੇ ਘਰ ਵਿਖਾਏ, ਸਭ ਪ੍ਰਕਾਰ ਮਹਾਰਾਜ ਨੂੰ ਪ੍ਰਸੰਨ ਕੀਤਾ। ਅੱਗੇ ਦੀਨ ਬਣ ਬਣ ਕੇ ਮਹਾਰਾਜ ਦਾ ਜਸ ਕਰਦੇ ਨੇ। ਦਾਸ ਨੇ ਪਹਿਲਾਂ ਵੀ ਬੇਨਤੀ ਕੀਤੀ, ਭੀਮ ਚੰਦ ਇੱਕ ਵਾਰੀ ਮਿੱਤਰ ਬਣਿਆ, ਫਿਰ ਉਹਨੇ ਮਿੱਤਰਤਾਈ ਨਹੀਂ ਛੱਡੀ। ਉਹਨੂੰ ਪਤਾ ਲੱਗ ਗਿਆ, ਸਮਝ ਪੈ ਗਈ, ਗੁਰੂ ਵਰਗਾ ਬਹਾਦਰ ਯੋਧਾ ਦੁਨੀਆ ਤੇ ਹੈ ਹੀ ਨਹੀਂ ਹੈ। ਜਿੰਨਾ ਚਿਰ ਉਹ ਸਰੀਰ ਵਿੱਚ ਰਿਹਾ, ਫਿਰ ਉਹ ਮਹਾਰਾਜ ਦਾ ਸ਼ਰਧਾਲੂ ਬਣ ਕੇ ਰਿਹਾ ਸੱਚੇ ਪਾਤਸ਼ਾਹ ਦਾ। ਤੇ ਇਸ ਜੰਗ ਦੇ ਵਿੱਚ ਤਾਂ ਉਹਨੇ ਬੜਾ ਨੇੜਿਓਂ ਵੇਖ ਲਿਆ ਮਹਾਰਾਜ ਨੂੰ ਲੜਦਿਆਂ ਨੂੰ, ਤੀਰ ਚਲਾਉਂਦਿਆਂ ਨੂੰ।
ਸਾਰੀ ਜੰਗ 'ਚ ਥੋੜੀ ਲੜਦੇ ਨੇ ਮਹਾਰਾਜ, ਥੋੜਾ ਜਿਹਾ ਸਮਾਂ ਲੜਦੇ ਨੇ, ਭਾਜੜਾਂ ਪਾ ਦਿੰਦੇ ਨੇ। ਥੋੜਾ ਸਮਾਂ ਲੜ ਕੇ ਆ ਇਤਿਹਾਸ ਵਿੱਚ ਆਪਾਂ ਹੁਣ ਸੁਣਿਆ ਹੀ ਹੈ, 7 ਤੀਰ ਚਲਾਏ ਤੇ ਸੱਤਾਂ ਦੇ ਵਿੱਚ ਹੀ ਜੰਗ ਫਤਿਹ ਕਰ ਦਿੱਤੀ। ਇਸ ਲਈ ਨਦੌਣ ਦੀ ਜੰਗ ਦਾ ਇਤਿਹਾਸ ਆਪਾਂ ਸਾਂਝਾ ਕੀਤਾ। ਪਾਤਸ਼ਾਹ ਦੀ ਕਿਰਪਾ ਦੇ ਨਾਲ ਨਦੌਣ ਦੀ ਜੰਗ ਜਿੱਤੀ ਮਾਂ ਭੀਮ ਚੰਦ ਨੇ ਤੇ ਮਹਾਰਾਜ ਨੇ ਜੰਗ ਜਿੱਤ ਲਈ। ਬਾਕੀ ਵਿਚਾਰ ਆਪਾਂ ਅੱਗੇ ਸਰਵਣ ਕਰਾਂਗੇ ਜੀ। ਕੋਟਾਨ ਕੋਟ ਸ਼ੁਕਰ ਹੈ ਸਤਿਗੁਰੂ ਜੀ, ਕੋਟਾਨ ਕੋਟ ਸ਼ੁਕਰ ਮਹਾਰਾਜ ਦਾ, ਆਪ ਸਮੁੱਚੀ ਸੰਗਤ ਦਾ ਧੰਨਵਾਦ। ਆਓ ਅੰਤਲੀ ਤੁਕ ਪੜ੍ਹ ਕੇ ਸਮਾਪਤੀ ਕਰੀਏ। ਦਵੈ ਬਿੰਸਤ ਗਿਣਤੀ ਬਿਖੈ ਧਾਰ ਪਹਾਰਨ ਕੇਰ।